ਜਿਸ ਮਿੱਟੀ ਨਾਲ ਮਸਜਿਦ ਬਣਦੀ ਤੇ ਓਸੇ ਦੀ ਏ ਧਰਮਸ਼ਾਲਾ, ਤੇ ਜਿਸ ਲੱਕੜੀ ਨਾਲ ਤਸਬੀਹ ਬਣਦੀ ਤੇ ਓਸੇ ਦੀ ਏ ਮਾਲਾ। ਮੁਸਲਮਾਨ ਨੀ ਮਜ਼ਹਬ ਦਾ ਸਹੁਰਾ ਲੱਗਦਾ ਤੇ ਹਿੰਦੂ ਨੀ ਲੱਗਦਾ ਸਾਲਾ। ਬਿਨ ਅਮਲਾਂ ਦੇ ਬੁੱਲ੍ਹੇ ਸ਼ਾਹ ਜੀ ਤੇ ਇਹਨਾਂ ਦੋਵਾਂ ਦਾ ਮੂੰਹ ਕਾਲਾ। ਇੱਕ ਜਾਣ ਗੰਗਾ ਲਵੇ ਬਹਿਣ ਪੰਗਾ ਤੇ ਨਹੀਂ ਜਾਣਦੇ ਪੰਜਿਆਂ ਕੱਕਿਆਂ ਨੂੰ, ਤੇ ਇੱਕ ਜਾਣ ਮੱਕੇ ਐਵੇਂ ਖਾਣ ਧੱਕੇ ਤੇ ਪਏ ਪੂਜਦੇ ਪੱਥਰਾਂ ਵੱਟਿਆਂ ਨੂੰ। ਤੇ ਇੱਕ ਦੇਣ ਬਾਂਗਾਂ ਉੱਚੀ ਮਾਰ ਚਾਂਗਾਂ, ਤੇ ਜਿਵੇਂ ਮੱਝਾਂ ਉਡੀਕਦੀਆਂ ਕੱਟਿਆਂ ਨੂੰ। ਬੁੱਲ੍ਹੇ ਸ਼ਾਹ ਰੱਬ ਅੰਦਰ ਵਸ, ਬੁੱਲ੍ਹੇ ਸ਼ਾਹ ਰੱਬ ਅੰਦਰ ਵਸਦਾ, ਤੇ ਪਤਾ ਨਹੀਂ ਇਹਨਾਂ ਉੱਲੂ ਦਿਆਂ ਪੱਠਿਆਂ ਨੂੰ।